ਭਰਾਵਾਂ ਦਾ ਘਰ ਉਜੜੀ, ਉਹਨਾਂ ਨੂੰ ਰਹਿੰਦਾ ਕੀ ਹੈ? ਕੁਛ ਨਹੀਂ ਰਹਿੰਦਾ ਉਹਨਾਂ ਦਾ।
ਮੇਰਾ ਸਰਦਾਰ ਇੱਥੇ ਕਿਤੇ ਵਿਲਕ ਵਿਲਕ ਮਰ ਗਿਆ ਫੌਜ ਵਾਲਿਆਂ ਨੂੰ, ਕਿਸੇ ਨੇ ਸਾਡੀ ਸੁਣੀ ਨਹੀਂ ਗਾ, ਕਿਸੇ ਨੇ ਨਹੀਂ ਸਾਡੀ ਕੋਈ ਗੱਲ ਵੀਰ ਜੀ ਸੁਣੀ। ਨੌਵਾਂ ਸਾਲਾਂ ਦੀ ਮਿਹਨਤ ਮੇਰੇ ਵੀਰ ਦੀ ਢਹਿ ਕੇ ਢੇਰੀ ਹੋ ਗਈ ਹੈ ਜੀ। ਕਰੋੜ ਰੁਪਈਏ ਦੀ ਮੇਰੀ ਕੋਠੀ ਤੇ ਕਰੋੜ ਰੁਪਈਆ ਵਿੱਚ ਸਮਾਨ ਦਾ ਵਾ। ਸਮਾਨ ਜੇ ਸਾਡੇ ਕੋ ਨੀ ਗਾ ਨਿਕਲਿਆ, ਪਾਣੀ ਅੱਖ ਦੇ ਫਰਕੇ ਨਾਲ ਆ ਗਿਆ ਵਾ ਵੀਰ ਜੀ। ਸਾਡੀ ਸਹਾਇਤਾ ਲਈ ਕੋਈ ਨਹੀਂ ਆਇਆ। ਬਾਈ ਕਿੱਲੇ ਸਾਡੀ ਫਸਲ ਮਾਰੀ ਗਈ ਜੋ, ਬਾਈ ਕਿੱਲੇ। ਪੰਦਰਾਂ ਮਿੰਟਾਂ ਦੇ ਵਿੱਚ ਪਿੰਡ ਡੁੱਬ ਗਿਆ, ਪੰਦਰਾਂ ਮਿੰਟਾਂ ਦੇ ਵਿੱਚ ਸਾਰਾ ਪਿੰਡ ਹੀ ਡੁੱਬ ਗਿਆ ਵਾ। ਕਿਸੇ ਨੂੰ ਮੌਕਾ ਹੀ ਨਹੀਂ ਮਿਲਿਆ ਵੀ ਅਸੀਂ ਕੋਈ ਘਰੋਂ ਆਪਣਾ ਬੱਚਾ ਕੱਢ ਲਈਏ ਬਾਹਰ। ਸਿੱਧੀਆਂ ਗਾਲਾਂ ਕੱਢਣੀਆਂ ਬੇਸ਼ੱਕ ਪੰਜਾਬੀ ਚ ਕੱਢਣੀਆਂ, ਸਿੱਧੀਆਂ ਵੀ ਕੀ ਪੰਜਾਬੀ ਚ ਕੱਢਣੀਆਂ। ਅਸੀਂ ਇੰਨੇ ਸਤੇ ਪਏ ਆ। ਵੋਟਾਂ ਲੈਣ ਵਾਰੀ ਆਣ ਕੇ ਤੁਹਾਡੀਆਂ ਚਾਹ ਪਾਣੀ ਕਰੀਏ, ਤੁਹਾਡੇ ਪਕੌੜੇ ਤੁਹਾਨੂੰ ਬਣਾ ਬਣਾ ਕੇ ਖਵਾਲੀਏ, ਤੁਹਾਡੀਆਂ ਇੰਨੀਆਂ ਹਾਗਤਾਂ ਭਗਤਾਂ ਕਰੀਏ ਤੇ ਸਾਡਾ ਮੁੱਲ ਆ ਤੁਸੀਂ ਪਾਇਆ ਵਾ। ਪਬਲਿਕ ਦੇ ਤੇ ਮਰਨ ਡਈ ਆ ਭੁੱਖੀ ਕਿਤੇ।
ਆ ਜੋ ਤੁਸੀਂ ਕੋਠੀ ਦੇਖ ਰਹੇ ਹੋ, ਕਰੋੜ ਰੁਪਏ ਤੋਂ ਉੱਤੋਂ ਦੀ ਕੀਮਤ ਦੀ ਕੋਠੀ ਹੈ ਜਿਹੜੀ ਇਹਨਾਂ ਹੜ੍ਹਾਂ ਕਰਕੇ ਬਿਲਕੁਲ ਖਤਮ ਹੋ ਗਈ ਹੈ, ਬਹਿ ਗਈ ਹੈ, ਥੱਲਿਓਂ ਜਿਹੜੀ ਹੈ ਉਹ ਖਿੱਲਰ ਚੁੱਕੀ ਹੈ ਕੋਠੀ, ਕਿਉਂਕਿ ਇੱਥੇ ਨੇੜੇ ਹੀ ਰਾਵੀ ਦਰਿਆ ਤੇ ਆ ਤੁਸੀਂ ਬੰਨ੍ਹ ਜਿਹੜਾ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਤੁਸੀਂ ਬੰਨ੍ਹ ਟੁੱਟਣ ਕਾਰਨ, ਬੰਨ੍ਹ ਨੇੜੇ ਹੋਣ ਕਾਰਨ ਸਭ ਤੋਂ ਪਹਿਲਾਂ ਮਾਰ ਪੈ ਗਈ ਤੇ ਕਰੋੜਾਂ ਰੁਪਏ ਦੀ ਕੋਠੀ ਜਿਹੜੀ ਹੈ ਉਹ ਬਿਲਕੁਲ ਖਤਮ ਹੋ ਗਈ। ਕੌਣ ਇਹਨਾਂ ਦਾ ਘਾਟਾ ਪੂਰਾ ਕਰੂਗਾ? ਫਸਲ ਵੀ ਮਰ ਗਈ, ਕੋਠੀ ਵੀ ਤਬਾਹ ਹੋ ਗਈ, ਸਭ ਕੁਝ ਖਤਮ ਹੋ ਗਿਆ ਇਹ ਲੋਕਾਂ ਦਾ। ਡੇਰਾ ਬਾਬਾ ਨਾਨਕ ਦਾ ਪਿੰਡ ਹੈ, ਘੋਨੇਵਾਲ ਪਿੰਡ ਹੈ ਇਹ, ਤਾਂ ਇੱਥੋਂ ਦੇ ਇਹ ਹਾਲਾਤ ਨੇ। ਆ ਕੋਠੀ ਕਹਿੰਦੇ ਆ ਕਿ ਮਾਤਾ ਪਿੱਛੇ ਬੈਠੇ ਆ, ਗੱਲਬਾਤ ਕਰਦੇ ਆ, ਕਿਉਂਕਿ ਘਰ 'ਚ ਰਹਿਣ ਦਾ ਕੋਈ ਹੱਜ ਨਹੀਂ ਰਿਹਾ, ਘਰ ਢਹਿ ਗਿਆ, ਘਰ 'ਚੋਂ ਇੱਥੋਂ ਤੱਕ ਮਿੰਨਤਾਂ ਕੀਤੀਆਂ ਇਹਨਾਂ ਨੇ ਕਿ ਕਾਗਜ਼ੀ ਸਾਡੇ ਨਿਕਲ ਜਾਣ, ਪਰ ਮਦਦ ਬਹੁਤ ਲੇਟ ਪਹੁੰਚੀ ਹੈ।
ਜੀ। ਕਰੋੜ ਰੁਪਈਏ ਦੀ ਮੇਰੀ ਕੋਠੀ ਤੇ ਕਰੋੜ ਰੁਪਈਆ ਵਿੱਚ ਸਮਾਨ ਦਾ ਵਾ। ਇਹਨਾਂ ਦੋ ਪੁੱਛ ਨਹੀਂ ਵੀਰ ਜੀ, ਮਾਸਾ ਜਿੰਨਾ ਨੀਗਾ ਸਮਾਨ ਜੇ ਸਾਡੇ ਕੋ ਨੀਗਾ ਨਿਕਲਿਆ, ਪਾਣੀ ਅੱਖ ਦੇ ਫਰਕੇ ਨਾਲ ਆ ਗਿਆ ਵਾ ਵੀਰ ਜੀ।
ਸਮਾਨ ਕੱਢਣ ਦਾ ਟਾਈਮ ਨਹੀਂ ਮਿਲਿਆ?
ਸਾਡੀ ਸਹਾਇਤਾ ਲਈ ਕੋਈ ਨਹੀਂ ਆਇਆ, ਨਾ।
ਕੋਈ ਨਹੀਂ ਆਇਆ
ਮੈਂ ਧਾਰੀਵਾਲ ਸਾਹਿਬ ਦੇ ਬੇਟੇ ਨੂੰ ਫੋਨ ਕੀਤਾ, ਮੈਂ ਉਹਨੂੰ ਫੋਨ ਕੀਤਾ ਵੀ ਵੀਰ ਜੀ ਮਛੂਆ ਪਵਾਓ, ਸਾਡਾ ਥੋੜ੍ਹਾ ਜਿਹਾ ਕੀਮਤੀ ਸਮਾਨ ਆ, ਥੋੜ੍ਹਾ ਜਿਹਾ ਕਢਾ ਦਿਓ।
ਹੂੰ ਹੂੰ
ਮੈਨੂੰ ਗਾੜੀਓ ਕਹਿੰਦਾ ਵੀ ਅਸੀਂ ਤੁਹਾਡੇ ਸਮਾਨ ਨੂੰ ਕੀ ਕਰੀਏ, ਅਸੀਂ ਬੰਦਿਆਂ ਦੀਆਂ ਜਾਨਾਂ ਬਚਾਈਏ ਕਿ ਤੁਹਾਡਾ ਸਮਾਨ ਕੱਢੀਏ।
ਹੂੰ
ਬੜੇ ਮੈਂ ਫੋਨ ਕੀਤੇ, ਮੇਰੇ ਫੋਨ 'ਚ ਬੇਸ਼ੱਕ ਵੇਖ ਲਓ ਕਿੰਨੇ ਨਾ ਸਾਡੇ ਇੱਥੇ ਕੋਈ ਮਤਲਬ ਜਿਹੜੇ ਸੇਵਾ ਜਿਨ੍ਹਾਂ ਨੇ ਖੋਲ੍ਹਿਆ ਵਾ ਉੱਦਾਂ ਹੀ ਫਲਾਣੇ ਥਾਂ ਭਈਏ ਛਡਾਉਣੇ ਆ, ਢੀਂਗੜੇ ਥਾਂ ਭਈਏ ਛਡਾਉਣੇ। ਮੈਂ ਉਹਨਾਂ ਨੂੰ ਵੀ ਫੋਨ ਕੀਤਾ ਵੀ ਵੀਰ ਜੀ ਬੇੜਾ ਪਵਾ ਦਿਓ, ਸਾਡਾ ਸਾਡਾ ਥੋੜ੍ਹਾ ਜਿਹਾ ਹੀ ਸਮਾਨ ਕਢਾ ਦਿਓ, ਬਹੁਤਾ ਨਾ ਕਢਾਓ, ਥੋੜ੍ਹਾ ਜਿਹਾ ਕਢਾਓ, ਪਰ ਸਾਡੀ ਕਿਸੇ ਨਹੀਂ ਸੁਣੀ।
ਹੂੰ
ਮੇਰਾ ਸਰਦਾਰ ਇੱਥੇ ਕਿਤੇ ਵਿਲਕ ਵਿਲਕ ਮਰ ਗਿਆ ਫੌਜ ਵਾਲਿਆਂ ਨੂੰ ਵੀ ਸਾਡਾ ਸੋਲਰ ਰੁੜ ਚੱਲਿਆ ਵਾ, ਥੋੜ੍ਹਾ ਜਿਹਾ ਸੋਲਰ ਨੂੰ ਰਸਤਾ ਰਸਤਾ ਪਵਾ ਦਿਓ। ਕਿਸੇ ਨੇ ਸਾਡੀ ਸੁਣੀ ਨਹੀਂ ਗੱਲ, ਕਿਸੇ ਨੇ ਨਹੀਂ ਸਾਡੀ ਕੋਈ ਗੱਲ ਵੀਰ ਜੀ ਸੁਣੀ, ਨਾ ਕਿਸੇ ਕਾਂਗਰਸ ਦੀ ਪਾਰਟੀ ਨੇ, ਨਾ ਕਿਸੇ ਆਮ ਪਾਰਟੀ ਨੇ, ਨਾ ਕਿਤੇ ਅਕਾਲੀ ਦਲ, ਕਿਸੇ ਨੇ ਨਹੀਂ ਸੁਣੀ ਵੀ। ਜਿਹੜੀ ਝੱਲੀ ਆ ਮੁਸੀਬਤ ਆਪਣੇ ਉੱਤੇ ਝੱਲੀ ਆ, ਆਪਣੇ ਸਿਰ ਤੇ ਝੱਲੀ ਆ ਵੀਰ ਜੀ।
ਅੱਖੀ ਅੱਖਾਂ 'ਚ ਵੇਂਦਿਆਂ ਵੇਂਦਿਆਂ ਬੰਨਿਆ ਘਰ ਸਾਰਾ ਖਤਮ ਹੋ ਚੱਲਿਆ ਨਾ।
ਸਾਰਾ ਖਤਮ ਹੋ ਗਿਆ, ਖਤਮ ਵੀਰ ਜੀ, ਖਤਮ ਹੋ ਗਿਆ। ਰਿਹਾ ਕੀ ਆ, ਕੱਖ ਨਹੀਂ ਰਿਹਾ ਸਾਡਾ। ਕਿਤੇ ਏਡੇ ਏਡੇ ਵੱਡੇ ਭੜੋਲੇ ਚਾਰ ਪੰਜ ਦਾਣਿਆਂ ਦੇ ਭਰ ਗਏ ਕਿਤੇ। ਮੈਂ ਤੁਹਾਨੂੰ ਦੱਸਣ ਡਈ ਵੀ ਜੇ ਤੁਸੀਂ ਮੇਰਾ ਘਰ ਜਾ ਕੇ ਵੇਖੋ, ਵਿੱਚ ਕਰੋੜ ਰੁਪਈਏ ਦਾ ਸਮਾਨ ਤੇ ਕਰੋੜ ਰੁਪਈਆ ਲੈ ਮੇਰਾ ਪੁੱਤ ਦੀ ਸਾਰੀ ਮਿਹਨਤ, ਮੇਰਾ ਪੁੱਤ ਬਾਹਰ ਗਿਆ ਏ, ਨੌਵਾਂ ਸਾਲਾਂ ਦੀ ਮਿਹਨਤ ਮੇਰੇ ਵੀਰ ਦੀ ਢਹਿ ਕੇ ਢੇਰੀ ਹੋ ਗਈ ਹੈ।
ਤਾਂ ਵੀ ਬਿਠਾ ਕੇ ਢੇਰੀ ਹੋ ਗਈ ਆ, ਅਸੀਂ ਕੁਛ ਕਹਿ ਨਹੀਂ ਸਕਦੇ ਵੀ, ਪਰ ਸਾਡਾ ਕਿਸੇ ਤੇ ਕੋਈ ਜ਼ੋਰ ਨਹੀਂ ਕੀਤਾ ਤੇ ਰੱਬ ਨੇ ਆ। ਅਸੀਂ ਕਿਸੇ ਨੂੰ ਇਹ ਨਹੀਂ, ਪਰ ਇਹ ਅਸੀਂ ਜ਼ਰੂਰ ਕਹਿੰਦੇ ਆ ਸੀ ਐਮ ਭਗਵਾਨ ਭਗਵੰਤ ਮਾਨ ਨੂੰ ਵੀ ਜੋਧਾਂ ਲੋਕਾਂ ਨਾਲ ਪਰਾ- ਪਾ- ਪਾਣੀ ਤੋਂ ਲੜਾਈਆਂ ਕਰਦਾ ਵਾ ਤੇ ਤੈਨੂੰ ਇਹ ਨਹੀਂ ਸੀ ਦਿੱਤਾ ਤੂੰ ਪੰਜਾਬ ਡੋਬ ਕੇ ਰੱਖਤਾ ਵਾ। ਬਾਹਰ ਦੀਆਂ ਸਟੇਟਾਂ ਦੇ ਵਿੱਚ ਤੂੰ ਜਾ ਕੇ ਕੰਮ ਕਰਵਾਉਣ ਡਿਆ ਵਾ ਤੇ ਇੱਥੇ ਤੂੰ ਪੰਜਾਬ ਡੋਬ ਕੇ ਰੱਖਦਾ ਵਾ। ਹਾਂ, ਤਾਂ ਦੇ ਆਖਿਆ ਵੀ ਤਾਂ- ਤਾਂ ਦੇ ਆਖਿਆ ਵੀ ਸਾਨੂੰ ਨਾ ਸਾਡੀ ਕੋਈ ਮਤਲਬ ਮਾਸਾ ਜੀ ਨਹੀਂ ਸਾਨੂੰ ਸਹੂਲਤ ਨਹੀਂ ਮਿਲੀ। ਹਾਂ, ਸੋ ਕਿਸੇ ਨੇ ਸਾਡੀ ਕਿਸੇ ਨੇ ਕੋਈ ਆਣ ਕੇ ਬਾਤ ਨਹੀਂ ਪੁੱਛੀ।
ਹੋਰਾ ਵੀ ਸਹੂਲਤ ਨਹੀਂ।
ਜਿੱਦਣ ਦਿਨੇ ਪਾਣੀ ਆਉਂਦਾ ਉਧਰ ਰਾਤ ਧਾਰੀਵਾਲ ਸਾਹਿਬ ਆਏ ਨੇ ਇੱਥੇ ਨੋਕ ਦੇ ਉੱਤੇ, ਮੈਂ ਤੁਹਾਡੇ ਲਈ ਡਾਕਟਰਾਂ ਦਾ ਅਰੇਂਜਮੈਂਟ ਕੀਤਾ, ਮੈਂ ਤੁਹਾਡੇ ਲਈ ਚਾਰੇ ਦਾ ਕੀਤਾ, ਮੈਂ ਤੁਹਾਡੇ ਲਈ ਲੰਗਰ ਦਾ ਕੀਤਾ, ਲੰਗਰ ਸਾਨੂੰ ਰੱਬ ਗੁਰੂ ਰਾਮਦਾਸ ਘਰ ਦਵੇ।
ਹੂੰ
ਅਸੀਂ ਕਿਸੇ ਦੇ ਮੰਗਤੇ ਨਹੀਂ ਗੇ, ਅਸੀਂ ਮੰਗਦੇ ਨਹੀਂ ਕਿਸੇ ਕੋ ਕੁਝ ਵੀ, ਅਸੀਂ ਰੱਬ ਦੇ ਮੰਗਤੇ, ਰੱਬ ਕੋ ਮੰਗਾਂਗੇ, ਕੋਈ ਗੱਲ ਨਹੀਂ ਜੇ। ਤੇ ਪਰ ਸਾਡੀ ਕਿਸੇ ਵੀ ਪਾਰਟੀ ਨੇ ਆਣ ਕੇ ਮਦਦ ਨਹੀਂ ਕੀਤੀ। ਜੇ ਇੱਥੇ ਬ- ਕੋਈ ਵੀ ਪਾਰਟੀ ਆ ਗਈ, ਹੱਥੋਂ ਕੋਈ ਬੁਰਾ ਨਹੀਂ ਜੋ ਹੈਗਾ। ਅਸੀਂ ਬੜੇ ਸੜੇ ਪਏ ਆ, ਬਹੁਤ ਜ਼ਿਆਦਾ ਦੁਖੀ ਆ। ਅਸੀਂ ਕੋਈ ਲਿਹਾਜ਼ ਨਹੀਂ ਗਾ ਰੱਖਣਾ, ਬੇਸ਼ੱਕ ਜਿਸ ਤਰ੍ਹਾਂ ਮਰਜ਼ੀ ਵੀ ਹੋਵੇ, ਅਸੀਂ ਕਿਸੇ ਪਾਰਟੀ ਦੇ ਨਾਲ ਕਿਸੇ ਨੂੰ ਕੋਈ ਨਹੀਂ ਜਾਣਦੇ ਵੀ। ਸਾਡੇ ਕੋਲ ਅਸੀਂ ਤੇ ਕਿਤੇ ਸੜ ਗਏ, ਕਿਤੇ ਚਾਰ ਦਿਨ ਭੁੱਖੇ ਭਾਣੇ ਅਸੀਂ ਤੁਸੀਆਂ ਦੇ ਉੱਤੇ ਮੇਰਾ ਸਰਦਾਰ ਲੇਟੇ ਮਾਰਦਾ ਰਿਹਾ ਵਾ, ਕਿਸੇ ਨੇ ਸਾਡੀ ਕੋਈ ਬਾਤ ਨਹੀਂ ਪੁੱਛੀ।
ਹੂੰ
ਫਿਰ ਫੋਨ ਕਰਕੇ ਮੈਂ ਇੱਥੇ ਵੀਰ ਜੀ ਆ ਪਛੀਏ ਕਾਬਲ ਸਿੰਘ ਸਰਪੰਚ, ਮੈਂ ਉਹਦੇ ਕੋਲ ਨੰਬਰ ਲਿਆ।
ਹੂੰ
ਮੈਂ ਕਿਹਾ ਵੀਰ ਜੀ ਇੱਦਾਂ ਧਾਰੀਵਾਲ ਸਾਹਿਬ ਦੇ ਬੇਟੇ ਨੂੰ ਕਹੋ ਹਾਂ ਵੀ ਸਾਡੀ ਥੋੜ੍ਹੀ ਜਿਹੀ ਮਦਦ ਕਰੇ, ਤੇ ਉਹਨੇ ਸਾਡੀ ਕੋਈ ਮਦਦ ਨਹੀਂ ਕੀਤੀ, ਕੋਈ ਮਦਦ ਨਹੀਂ ਸਾਡੀ ਵੀਰ ਜੀ ਕੀਤੀ।
ਹੂੰ ਹੂੰ
ਸਾਡਾ ਸਾਰਾ ਕੁਛ ਹੀ ਤੁਹਾਨੂੰ ਮੈਂ ਦੱਸਿਆ ਵੀ ਢਹਿ ਢੇਰੀ ਹੋ ਗਿਆ। ਮੇਰਾ ਬੱਚਾ ਸਾਰੀ ਰਾਤ ਧੁੱਸੀ ਦੇ ਉੱਤੇ ਸੇਵਾ ਕਰਦਾ ਰਿਹਾ, ਮਿੱਟੀ ਪਾਉਂਦਾ ਰਿਹਾ, ਟਰਾਲੀ ਟਰੈਕਟਰ ਅਸੀਂ ਘਰੋਂ ਖੜ ਕੇ ਦੋ ਸੌ ਬੋਰੀ ਅਸੀਂ ਮਿੱਟੀ ਦੀ ਲਿਆਂਦੀ ਭਰਾ ਕੇ, ਤੇ ਸਾਰੀ ਰਾਤ ਮੈਂ ਲੋਕਾਂ ਦੀ ਸੇਵਾ ਕਰਦੀ ਰਹੀ, ਚਾਹ ਬਣਾ ਬਣਾ ਕੇ ਦਿੰਦੀ ਰਹੀ, ਤੇ ਸਾਡੇ ਜਿਹੜੇ ਉਹਨਾਂ ਦੇ ਪਾਪਾ ਉਹ ਚਾਹ ਢੋਂਦੇ ਰਹੇ ਤੇ ਬੱਚਾ ਸਾਡਾ ਤੁਸੀਂ ਤੇ ਲੱਗਾ ਰਿਹਾ।
ਹੂੰ ਸਾਰੀ ਜ਼ਿੰਦਗੀ 'ਚ ਇੱਕ ਘਰ ਮਸਾਂ ਬਣਦਾ ਬੰਦੇ ਤੋਂ, ਉਹ ਘਰ ਜਦੋਂ ਅੱਖਾਂ ਸਾਹਮਣੇ ਆਏ ਹੋ ਜੇ ਝੱਲਿਆ ਤਾਂ ਝੱਲਣਾ ਤਾਂ ਬਹੁਤ ਔਖਾ ਹੋਇਆ।
ਮੈਂ ਇੱਕੋ ਹੀ ਕਰ ਪਾਉਂਦਾ ਇੱਕ ਚੱਲਣਾ ਭਰਾਵਾ, ਕੋਈ ਪੁੱਛ ਕੇ ਵੇਖੇ ਵੀ ਸਾਡੇ ਦਿਲ ਦੇ ਪੱਥਰ ਹੀ ਕਿਵੇਂ ਪੱਥਰ ਧਰਿਆ ਵਾ। ਸਾਨੂੰ ਕੋਈ ਪੁੱਛ ਕੇ ਵੇਖੇ, ਸਾਨੂੰ ਤੇ ਕੋਈ ਗੱਲ ਹੀ ਨਹੀਂ ਆਉਂਦੀ। ਜੇ ਫਿਰ ਪੁੱਛਦੇ ਜਦੋਂ ਭਰਾ ਜੀ ਕੋਈ ਗੱਲ ਨਹੀਂ ਆਉਂਦੀ
ਇੱਕੋ ਦਮ ਹੀ ਪਾਣੀ ਇੰਨਾ ਤੇਜ਼ ਹੋ ਗਿਆ ਜਾਂ ਕਿਵੇਂ ਸੀ?
ਨਾ। ਇੱਕੋ ਦਮ ਹੀ ਇੱਕਦਮ ਹੀ ਧੁੱਸੀ ਟੁੱਟੀ ਆ, ਦ- ਪੰਦਰਾਂ ਮਿੰਟਾਂ ਦੇ ਵਿੱਚ ਪਿੰਡ ਡੁੱਬ ਗਿਆ।
ਹਾਂ,
ਪੰਦਰਾਂ ਮਿੰਟਾਂ ਦੇ ਵਿੱਚ ਸਾਰਾ ਪਿੰਡ ਹੀ ਡੁੱਬ ਗਿਆ ਵਾ।
ਠੀਕ ਹੈ।
ਕਿਸੇ ਨੂੰ ਮੌਕਾ ਹੀ ਨਹੀਂ ਮਿਲਿਆ ਵੀ ਅਸੀਂ ਕੋਈ ਘਰੋਂ ਆਪਣਾ ਬੱਚਾ ਕੱਢ ਲਈਏ ਬਾਹਰ।
ਹੂੰ
ਕੋਈ ਨਹੀਂ ਕਿਤੇ ਸਾਡੀ ਤੇ ਕਿਤੇ ਕਿਸੇ ਸਰਕਾਰ ਨੇ ਸਾਡੀ ਸੁਣਵਾਈ ਨਹੀਂ ਕੀਤੀ, ਕਿਸੇ ਵੀ ਸਰਕਾਰ ਨੇ ਕੋਈ ਨਹੀਂ।
ਹੂੰ
ਇਹ ਨਹੀਂ ਵੀ ਜਾਂ ਧਾਰੀਵਾਲ ਨੇ ਨਹੀਂ ਕੀਤੀ ਤੇ ਜਾਂ ਕਾਂਗਰਸ ਨੇ ਕੀਤੀ ਹੈ, ਤੇ ਜੇ ਕਾਂਗਰਸ ਨੇ ਨਹੀਂ ਕੀਤੀ ਤੇ ਅਕਾਲੀ ਨੇ ਕੀਤੀ। ਕੋਈ ਪਾਰਟੀ ਨਹੀਂ ਇੱਥੇ ਆਈ, ਕੋਈ ਮੰਤਰੀ ਨਹੀਂ ਆਇਆ, ਕੋਈ ਐਮ ਐਲ ਏ ਨਹੀਂ ਇੱਥੇ ਆਇਆ, ਕਿਸੇ ਨੇ ਸਾਡੀ ਬਾਤ ਨਹੀਂ ਜੋ ਪੁੱਛੀ ਆਣ ਕੇ। ਹੈਂ। ਜਿਹੜੀ ਵੀ ਜਿਹੜਾ ਵੀ ਕੋਈ ਕਸ਼ਟ ਹੈ ਆਪਣੇ ਸਿਰ ਤੇ ਝੱਲਿਆ ਜੋ ਹੈਂ।
ਬਿਲਕੁਲ, ਇੰਨਾ ਨੁਕਸਾਨ ਤਾਂ ਵੈਸੇ ਹੀ ਝੱਲਣਾ ਔਖਾ ਹੋ ਜਾਂਦਾ, ਫਸਲ ਦਾ ਵੀ ਨੁਕਸਾਨ ਹੋ ਗਿਆ, ਘਰ ਦਾ ਵੀ ਨੁਕਸਾਨ ਹੋ ਗਿਆ, ਸਾਰਾ ਕੁਝ।
ਬਾਈ ਕਿੱਲੇ ਸਾਡੀ ਫਸਲ ਮਾਰੀ ਗਈ ਜੋ, ਬਾਈ ਕਿੱਲੇ।
ਬਾਰਾਂ ਕਿੱਲੇ ਸਾਡਾ ਝੋਨਾ ਮਾਰਿਆ ਗਿਆ ਤੇ ਦਸ ਕਿੱਲੇ ਸਾਡਾ ਗੰਨਾ ਮਾਰਿਆ ਗਿਆ ਜੋ, ਤੇ ਘਰ ਸਾਡਾ ਢਹਿ ਕੇ ਢੇਰੀ ਆ ਹੋ ਗਿਆ ਜੋ।
ਹੂੰ
ਕਿੱਥੇ ਜਾਵਾਂਗੇ? ਚਲੋ ਰੱਬ ਲਾਊਗਾ ਢੋ ਬੇੜਾ, ਪਰ ਕਿੱਥੇ ਜਾਵਾਂਗੇ?
ਹੂੰ ਹੂੰ
ਹੈਂ, ਅਸੀਂ ਅਸੀਂ ਤੇ ਗਾਲਾਂ ਕੱਢਣੀਆਂ ਮੰਤਰੀਆਂ ਨੂੰ, ਜਿਹੜਾ ਵੀ ਕੋਈ ਆ ਗਿਆ ਸਾਡੀ, ਅਸੀਂ ਤੇ ਸਿੱਧੀਆਂ ਗਾਲਾਂ ਕੱਢਣੀਆਂ, ਬੇਸ਼ੱਕ ਪੰਜਾਬੀ 'ਚ ਕੱਢਣੀਆਂ, ਸਿੱਧੀਆਂ ਵੀ ਕੀ ਪੰਜਾਬੀ 'ਚ ਕੱਢਣੀਆਂ। ਅਸੀਂ ਇੰਨੇ ਸਤੇ ਪਏ ਹਾਂ। ਵੋਟਾਂ ਲੈਣ ਵਾਰੀ ਆਣ ਕੇ ਤੁਹਾਡੀਆਂ ਚਾਹ ਪਾਣੀ ਕਰੀਏ, ਤੁਹਾਡੇ ਪਕੌੜੇ ਤੁਹਾਨੂੰ ਬਣਾ ਬਣਾ ਕੇ ਖਵਾਲੀਏ, ਤੁਹਾਡੀਆਂ ਇੰਨੀਆਂ ਹਾਗਤਾਂ ਭਗਤਾਂ ਕਰੀਏ, ਤੇ ਸਾਡਾ ਮੁੱਲ ਆਹ ਤੁਸੀਂ ਪਾਇਆ ਵਾ।
ਹੂੰ ਹੂੰ
ਪਬਲਿਕ ਤੇ ਇੱਥੇ ਮਰਨ ਡਈ ਆ ਭੁੱਖੀ ਕਿਤੇ।
ਹੂੰ ਪਬਲਿਕ ਭੁੱਖੀ ਮਰਨ ਰਹੀ ਹੈ, ਪਬਲਿਕ ਦੇ ਘਰ ਢਹਿ ਰਿਹਾ, ਫਸਲਾਂ ਤਬਾਹ ਹੋ ਰਹੀਆਂ, ਇਹਨਾਂ ਨੂੰ ਗੱਲਾਂ ਆ ਰਹੀਆਂ ਹੈ।
ਉਹ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਕੋਈ ਨਹੀਂ ਸਰਕਾਰ ਕਿਸੇ ਨੇ ਕਿਸੇ ਨੇ ਨਹੀਂ ਕੁਛ ਆਣ ਕੇ ਸਾਨੂੰ ਪੁੱਛਿਆ, ਕਿਸੇ ਨੇ ਜੇ ਪੁੱਛਿਆ। ਹੂੰ ਸਾਡਾ ਇੰਨਾ ਕੁ ਜ਼ਿਆਦਾ ਨੁਕਸਾਨ ਹੋਇਆ, ਅਸੀਂ ਕਹਿ ਹੀ ਨਹੀਂ ਸਕਦੇ ਭਾਜੀ। ਵੀਰ ਜੀ, ਮੇਰੇ ਕੋਲ ਬੋਲ ਕੇ ਦੱਸਿਆ ਹੀ ਨਹੀਂ ਜਾਂਦਾ। ਜੇ ਤੁਸੀਂ ਸੱਚ ਪੁੱਛਦੇ ਜੋ ਨਾ, ਮੇਰਾ ਪਰ ਬੇਟਾ ਅੱਠ ਨੌਂ ਸਾਲੀ ਬਾਹਰੋਂ ਆਇਆ ਵਾ, ਇਹਨਾਂ ਨੂੰ ਪੁੱਛ ਕੇ ਵੇਖੋ ਮੇਰੇ ਘਰ ਪਰਿਵਾਰ ਨੂੰ ਵੀ ਮੇਰੇ ਬੇਟੇ ਦਾ ਕੀ ਹਾਲ ਸੀ।
ਬਹੁਤ ਔਖਾ ਹੋ ਜਾਂਦਾ ਜੀ, ਹਨੇਰਾ ਆ ਜਾਂਦਾ ਅੱਖਾਂ ਮੂਹਰੇ।
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਪਿੰਡ ਵੀ ਇਹੀ ਹੈ ਜੀ?
ਨਹੀਂ, ਮੈਂ ਨੰਨਣਾ ਪ੍ਰਾਹੁਣੇ।
ਵਾਂਢੇ ਆਏ, ਪ੍ਰਾਹੁਣੇ ਆਏ
ਪ੍ਰਾਹੁਣੇ ਆਏ, ਠੀਕ। ਹਾਂਜੀ,
ਸਾਡੇ ਪਿੰਡ 'ਚ ਨਾਲ ਆ ਧਰਮਾਬਾਦ, ਉੱਥੇ ਸਾਡੇ ਬੜਾ ਪਾਣੀ ਚੜਿਆ ਜੇ ਘਰਾਂ 'ਚ। ਹਾਂਜੀ, ਅਸੀਂ ਤੇ ਬਹੁਤ ਜ਼ਿਆਦਾ, ਅਸੀਂ ਤੇ ਨਿਕਲੇ ਆ ਨੱਠ ਭੱਜ ਕੇ, ਸਾਡੇ ਵੀ ਨਿਕਲਿਆ ਪਾਣੀ।
ਕੋਈ ਕਾਇਆ ਮਦਦ ਕਰਨ ਜੀ ਤੁਹਾਡੀ?
ਨਹੀਂ ਭਰਾਵਾ, ਕੋਈ ਨਹੀਂ ਆਇਆ ਇੱਥੇ ਮਦਦ ਕਰਨ ਵਾਸਤੇ।
ਨਹੀਂ ਮੰਮੀ, ਕੀ ਕਹਾਂ ਮੈਂ ਹੁਣ?
ਇਹ ਮੇਰੇ ਵੀਰ ਦੀ ਕੋਠੀ ਭਰਾਵਾ,
ਆ, ਇਹਨਾਂ ਕੋ ਪੁੱਛ।
ਇਹ ਮੇਰੇ ਵੀਰ ਜੀ ਦੀ ਕੋਠੀ ਜੇ।
ਭੈਣ ਆ।
ਹਾਂਜੀ।
ਮੇਰੇ ਵੀਰ ਜੀ ਦਾ ਬਹੁਤ ਮੰਦਾ ਹਾਲ ਹੈ, ਰੋ ਰੋ ਕੇ ਇੰਨਾ ਮੰਦਾ ਹਾਲ। ਮੇਰੇ ਦੋ ਭਤੀਜੇ ਨੇ, ਉਹਨਾਂ ਉਹ ਵੀ ਕਿਤੇ ਇੰਨਾ ਰੋਣ ਡੇ ਆ ਭੁੱਬਾ ਮਾਰ ਮਾਰ ਕੇ, ਕਿਤੇ ਇਹਨਾਂ ਨੇ ਬਾਤ ਨਹੀਂ ਪੁੱਛੀ, ਕਿਸੇ ਨੇ ਬਾਤ ਨਹੀਂ ਪੁੱਛੀ ਵਿਚਾਰਿਆਂ ਦੀ ਨਾ।
ਹੂੰ
ਹੁਣ ਅਸੀਂ ਆਏ ਆ, ਸਾਡਾ ਦਿਲ ਪੁੱਛ ਕੇ ਵੇਖੋ ਵੀ ਅਸੀਂ ਕਿੱਦਾਂ ਮਤਲਬ ਦਿਲ ਤੇ ਪੱਥਰ ਰੱਖ ਕੇ ਖਲੋਤੇ।
ਕਿਤੇ ਚਾਅ ਨਾਲ ਉਹ ਘਰ ਚ ਆਉਣਾ ਤੇ ਅੱਜ ਉਹ ਘਰ ਜੋ ਅੱਖਾਂ ਸਾਹਮਣੇ ਟੈਂਟ।
ਜਿਹੜਾ
ਜਿਹੜਾ ਜਿੰਨਾ ਭੈਣਾਂ ਦਾ ਭਰਾਵਾਂ ਦਾ ਘਰ ਉਜੜੀ, ਉਹਨਾਂ ਨੂੰ ਰਹਿੰਦਾ ਕੀ ਹੈ? ਕੁਛ ਨਹੀਂ ਰਹਿੰਦਾ ਉਹਨਾਂ ਦਾ। ਇਹ ਵੇਖ ਲਓ, ਕੁਛ ਕਿਸੇ ਨੇ ਵੀ ਨਹੀਂ ਸੁਣੀ ਇਹਨਾਂ ਦੀ। ਨਾ ਬਹੁਤ
ਬਹੁਤ ਫੋਨ ਲਾਇਆ ਆਪਾਂ ਧਾਰੀਵਾਲ ਸਾਹਿਬ ਦੇ ਬੇਟੇ ਨੂੰ, ਬੜੇ ਫੋਨ ਲਾਏ, ਪਰ ਉਹਨੇ ਸਾਡੀ ਨਹੀਂ ਸੁਣੀ।
ਹਾਂਜੀ। ਹੂੰ
ਕਹੀ ਗਿਆ ਅਸੀਂ ਭੇਜਤੇ ਭੇਜਤਾ, ਕਿਸੇ ਨੂੰ ਨਹੀਂ ਕੁਛ ਵੀ ਭੇਜਿਆ। ਇੰਨਾ ਅਸੀਂ ਤੇ ਪਰੇਸ਼ਾਨ ਆ ਵੀ ਕੋਈ ਹਿਸਾਬ ਨਹੀਂ ਹੈ।
ਅੱਖਾਂ ਸਾਹਮਣੇ ਤਬਾਹ ਹੁੰਦਾ ਦੇਖਿਆ ਸਭ ਕੁਝ।
ਸਾਰਾ ਕੁਝ ਜਦੋਂ ਡਿੱਗਦਾ, ਉਹਨਾਂ ਨੂੰ ਪੁੱਛ ਕੇ ਵੇਖੋ ਜਿੰ- ਜਦੋਂ ਕੀ ਹਾਲ ਹੈ।
ਜੀ ਜੀ।
ਅਸੀਂ ਦੱਸਦੇ ਕੁਛ ਨਹੀਂ ਸੀ ਤੇ ਉਹ ਕਿੱਦਾਂ ਵਿਲਕਦੇ ਸੀ ਉੱਥੇ, ਕਿੱਦਾਂ ਸੰਭਾਲ ਲਿਆ ਉਹਨਾਂ ਨੂੰ ਆਪਾਂ, ਸਾਨੂੰ ਪਤਾ ਹੈ।
ਹੂੰ
ਨੌ ਨੌ ਦਸ ਸਾਲ ਹੋ ਗਏ ਵਿਚਾਰੇ ਗਏ ਨੂੰ।
ਸਾਡੇ ਪੁੱਤ ਦੀ ਨੌ ਸਾਲ ਦੀ ਕਮਾਈ ਸਾਰੀ ਘਰ ਤੇ ਲੱਗੀ, ਜਿਹੜੀ ਢਾਹ ਢੇਰੀ ਹੋ ਗਿਆ।
ਹੂੰ
ਵੇਖੋ ਕੋਈ ਹਾਲ ਹੈ ਵਿਚਾਰ, ਵੇਖੋ ਚਾਰ ਸਫੇਰੇ ਕਿਤੇ ਡੰਗਰਾਂ ਦਾ ਹਾਲ ਵੇਖੋ ਕੀ ਵਿਚਾਰਾ
ਜਿਹਦੇ ਤੇ ਬੀਤਦੀ ਆ ਉਹਨੂੰ ਹੀ ਪਤਾ ਵੀ ਕੀ ਬੀਤਦੀ।
ਉਹਨੂੰ ਹੀ ਪਤਾ ਬਸ ਬਸ ਕੋਈ ਨਹੀਂ ਹੈ।
ਕੀ ਹਾਲ ਹੈ। ਅੱਗੋਂ ਪਿੱਛੋਂ ਆਉਣ ਦਾ ਕੀ ਫਾਇਦਾ ਵੀਰ ਜੀ,
ਅੱਗੋਂ ਪਿੱਛੋਂ ਆਉਣ ਦਾ ਕੀ ਫਾਇਦਾ?
ਹਾਂ
ਹਨਾ? ਚਾਹੇ ਤੇ ਕੋਈ ਮੌਕੇ ਤੇ ਪਹੁੰਚੇ ਤਾਂ ਫਾਇਦਾ ਵਾ ਵੀ ਅਸੀਂ ਤੁਹਾਡੀ ਸਹੂਲਤ ਕਰਨ ਦੇ।
ਹਾਂ
ਜੇ ਹੁਣ ਹੀ ਨਹੀਂ ਪਹੁੰਚਣਾ, ਅਸੀਂ ਦੁੱਖ ਦੇ ਦੁੱਖ ਦੀ ਘੜੀ ਵਿੱਚ ਬੈਠੇ ਆ ਤੇ ਮੁੜ ਕੇ ਅਸੀਂ ਇਹਨਾਂ ਨੂੰ ਕੀ ਕਰਨਾ, ਹਨਾ?
ਹਾਂ ਮੁੜ ਕੇ ਕੀ ਕਰਨਾ ਕੱਲ ਨੂੰ ਉਹੀ ਉਹਨਾਂ ਦੀ ਆਫਤ, ਫਿਰ ਅਸੀਂ ਪਕੌੜੇ ਤੇ ਚਾਹ ਖਵਾ ਕੇ ਤੁਹਾਨੂੰ ਕੀ ਕਰਨਾ?
ਬਸ ਬਸ ਬਸ, ਹਨਾ?
ਕੀ ਕਰਨੇ ਚ
ਅੱਗੋਂ ਪਿੱਛੋਂ ਸਾਡੀ ਇਹਨਾਂ ਦੀ ਸੇਵਾ ਕੀਤੀ ਕੀ ਆਂਦੀ, ਜੇ ਸਾਡਾ ਹੀ ਨਹੀਂ ਇਹਨਾਂ ਨੇ ਕਸ਼ਟ ਝੱਲਣਾ ਤੇ।
ਅਸੀਂ ਤੇ ਇਹ ਕਿਹਾ ਸੀ ਚਲੋ ਘਰ ਤੇ ਜੋ ਹੋ ਗਿਆ ਹੋ ਗਿਆ, ਚੱਲ ਸਾਡੇ ਕੋਈ ਜਿਹੜੇ ਕੋਈ ਪੇਪਰ ਵਗੈਰਾ, ਕੋਈ ਜ਼ਰੂਰੀ ਕੀਮਤੀ ਸਮਾਨ ਉਹ ਹੀ ਕਢਾ ਦਿਓ, ਪਰ ਕਿਸੇ ਨੇ ਕੋਈ ਨਹੀਂ ਸੁਣੀ।
ਹੂੰ
ਸਾਡੇ ਨਿਆਣੇ ਤਰਲੇ ਲੈ ਲੈ ਕੇ ਤੇ ਇੱਥੇ ਮਰ- ਨੱਕ ਰਗੜ ਰਗੜ ਕੇ ਸਭ ਧੁੱਸੀ ਤੇ ਮਰ ਗਏ, ਜਿਹੜਾ ਲੋਕਾਂ ਨੇ ਕੋਈ ਪੁੱਛਿਆ ਤੱਕ ਨਹੀਂ, ਕਿਸੇ ਨੇ ਵੀ ਨਹੀਂ ਬਾਤ ਪੁੱਛੀ।
ਪਿੰਡ ਬੱਚੇ ਭੁੱਖੇ ਮਰਨ ਡਏ ਦੁੱਧ ਤੋਂ,
ਸਾਰੇ।
ਹਾਂ
ਨਾ ਦੁੱਧ ਆ ਨਾ ਪਾਣੀ ਆ। ਕਿਤੇ ਪਿੰਡ ਦੇ ਵਿੱਚ ਕਿਤੇ ਹਾਹਾਕਾਰ ਮੱਚੀ ਆ ਤੇ ਕਿਤੇ ਨਾ ਕੋਈ ਇਹਨਾਂ ਨੇ ਕੋਈ ਮਛੂਆ ਪਾਇਆ ਵਾ ਨਾ ਕੋਈ।
ਹੂੰ
ਬੱਚਿਆਂ ਦਾ ਇੰਨਾ ਕੁ ਮੰਦਾ ਹਾਲ ਹੈ ਨਾ ਵੀ ਮੈਂ ਤੁਹਾਨੂੰ ਦੱਸਣ ਦੀ ਵੀ ਕੋਈ ਆਇਆ ਹੀ ਨਹੀਂਗਾ ਸਾਡੇ ਕੋਲ।
ਹੂੰ ਹੁਣ ਜਦੋਂ ਆ- ਜਿਵੇਂ ਤੁਸੀਂ ਕਿਹਾ ਵੀ ਜਦੋਂ ਹੁਣ ਆਏ ਪੁੱਛੋਗੇ ਇਹਨਾਂ ਨੂੰ ਵੀ ਭਾਈ ਹੁਣ?
ਹਾਂ ਹਾਂ ਪੁੱਛਾਂਗੇ। ਮੈਂ ਤੁਹਾਨੂੰ ਦੱਸਿਆ ਵੀ ਪੁੱਛੋਗੇ ਸੱਦ ਕੇ ਕਿ ਅਸੀਂ ਇੰਨੇ ਥੋੜੇ ਸਿੱਧੀਆਂ ਪੰਜਾਬੀ 'ਚ ਜਿਨ੍ਹਾਂ ਨੂੰ ਗਾਲਾਂ ਕਹਿੰਦੇ ਨੇ, ਪੰਜਾਬੀ 'ਚ ਪੰਜਾਬੀ 'ਚ ਗਾਲਾਂ ਕੱਢੂੰਗੀ। ਸਾਨੂੰ ਅਸੀਂ ਕੋਈ ਲੈ ਕੇ ਥੋੜਾ ਇਹਨਾਂ ਕੋ ਖਾਣਾ ਵਾ, ਅਸੀਂ ਲੈ ਮੰਗਤੇ ਰੱਬ ਦੇ ਆ, ਰੱਬ ਕੋ ਮੰਗਾਂਗੇ, ਆਪਣੇ ਕਮਾਈ ਕਰਾਂਗੇ। ਅੱਜ ਸਾਡੇ 'ਚ ਇੰਨੀ ਕੁ ਹਿੰਮਤ ਹੈਗੀ ਆ, ਸਾਨੂੰ ਗੁਰੂ ਰਾਮਦਾਸ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤਾਂ ਤੇ ਕਹਿ ਵੀ ਸਾਨੂੰ ਚੜ੍ਹਦੀ ਕਲਾ 'ਚ ਰੱਖੇ।
ਤਾਂ ਜਿਹੜਾ ਅਸੀਂ ਪਿੱਛੇ ਘਰ ਦੀ ਤਸਵੀਰ ਜਿਹੜੀ ਤੁਹਾਨੂੰ ਦਿਖਾਈ ਸੀ, ਉਹ ਇਹ ਮਾਤਾ ਦੀ ਹੈ, ਇਹਨਾਂ ਦਾ ਘਰ ਸੀ। ਨੌਂ ਸਾਲ ਕਹਿੰਦੇ ਆ ਕਿ ਮੇਰੇ ਪੁੱਤ ਨੇ ਕਮਾਈ ਕੀਤੀ ਵਿਦੇਸ਼ 'ਚ ਰਹਿ ਕੇ, ਘਰ ਛੱਡ ਕੇ, ਤੇ ਇੱਕ ਘਰ ਬੰਨਿਆ, ਤੇ ਉਹ ਜੋ ਅੱਖਾਂ ਸਾਹਮਣੇ ਘਰ ਟੁੱਟਦਾ ਤਾਂ ਉਹ ਮਾਤਾ ਦਾ ਦਰਦ ਸਾਹਮਣੇ ਬਿਆਨ। ਪਰ ਉਹਨੇ ਕਿਹਾ ਕਿ ਕੋਈ ਬਾਤ ਪੁੱਛਣ ਨਹੀਂ ਆਇਆ ਸਾਡੀ, ਪਿੱਟਦੇ ਰਹੇ ਕਿ ਕੋਈ ਸਮਾਨ ਹੀ ਕਢਾ ਦਿਓ, ਤਾਂ ਪਰ ਕਿਸੇ ਨੇ ਸੁਣਵਾਈ ਨਹੀਂ ਕੀਤੀ। ਇਹ ਸਾਡੀਆਂ ਸਰਕਾਰਾਂ ਦੇ ਪ੍ਰਬੰਧ ਹੈ। ਸਾਡੇ ਲੋਕਾਂ ਦੀ ਅੱਖਾਂ ਸਾਹਮਣੇ ਫਸਲ ਤਬਾਹ ਹੋ ਰਹੀ ਹੈ, ਘਰ ਤਬਾਹ ਹੋ ਰਹੇ ਹੈ। ਇੱਕ ਜਿਹਨੇ ਘਰ ਬੰਨਿਆ ਹੁੰਦਾ ਉਹਨੂੰ ਹੀ ਪਤਾ ਹੁੰਦਾ, ਤੇ ਇੱਕ ਔਰਤ ਦਾ ਤਾਂ ਘਰ ਨਾਲ ਹੋਰ ਵੱਧ ਰਿਸ਼ਤਾ ਹੁੰਦਾ, ਕਿਉਂਕਿ ਔਰਤ ਨੇ ਸਾਰਾ ਦਿਨ ਕਿਤੇ ਸਫਾਈ ਕਰਨੀ, ਕਿਤੇ ਰੱਖਣਾ, ਕਿਸੇ ਸਵਾਰਨਾ, ਹਰ ਇੱਕ ਚੀਜ਼ ਕਰਨੀ ਹੈ। ਤਾਂ ਜਿਸ ਤਰੀਕੇ ਦੀ ਭਾਵਨਾ ਸੀ ਉਹ ਤੁਸੀਂ ਸੁਣੀ ਹੈ। ਉਮੀਦ ਕਰਦੇ ਹਾਂ ਕਿ ਕੋਈ ਸਰਕਾਰ, ਵੈਸੇ ਤਾਂ ਇਹਨਾਂ ਨੂੰ ਉਮੀਦ ਹੈ ਨਹੀਂ, ਪਰ ਫਿਰ ਵੀ ਕੋਈ ਸਰਕਾਰ ਇਹਨਾਂ ਦੀ ਆ ਕੇ ਬਾਂਹ ਫੜੇ।